ਮਹਾਕਾਲੀ ਮੰਦਿਰ ਮਜੀਠਾ ਰੋਡ ਬਾਈਪਾਸ ਦੇ ਪ੍ਰਧਾਨ ਰਤੇਸ਼ ਸ਼ਰਮਾ ਦੀ ਅਗਵਾਈ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਮਹਾਕਾਲੀ ਮੰਦਿਰ ਵਿਖੇ ਲਗਾਇਆ ਗਿਆ, ਜਿਸ ਵਿੱਚ ਸ੍ਰੀ ਗੁਰੂ ਰਵਿਦਾਸ ਮੰਦਿਰ ਮੁਸਤਫਾਬਾਦ ਦੇ ਪ੍ਰਧਾਨ ਵਿੱਕੀ ਹੰਸ, ਨਰਿੰਦਰ ਕੁਮਾਰ, ਬਿਕਰਮ, ਅਸ਼ੋਕ ਕੁਮਾਰ ਨੇ ਦੀਪਕ ਪ੍ਰਚਲਿਤ ਕਰਕੇ ਕੈਂਪ ਦੀ ਸ਼ੁਰੂਆਤ ਕੀਤੀ। ਇਸ ਮੌਕੇ ਵਿਪਿਨ ਸ਼ਰਮਾ, ਰਾਜੀਵ ਸ਼ਰਮਾ, ਅਭਿਸ਼ੇਕ ਅਰੋੜਾ, ਰਵਿੰਦਰ ਬਤਰਾ ਵੀ ਹਾਜ਼ਰ ਸਨ।
ਇਹੋ ਜਿਹੀਆਂ ਸੁਵਿਧਾਵਾਂ ਜਦੋਂ ਅਸੀਂ ਮੰਦਿਰ 'ਚ ਦਿੰਦੇ ਹਾਂ ਤੇ ਮੈਨੂੰ ਇੱਕ ਗੱਲ ਪਤਾ ਵਾ ਵੀ ਅਸੀਂ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਦੇ ਹਾਂ ਉਦੋਂ, ਤੇ ਜਦੋਂ ਅਸੀਂ ਜ਼ਰੂਰਤਮੰਦ ਲੋਕਾਂ ਨੂੰ ਮੈਡੀਕਲ ਫੈਸਿਲਿਟੀਆਂ ਦਿੰਦੇ ਹਾਂ ਤੇ ਉਹਨਾਂ ਦੇ ਜਿਹੜੇ ਦੁੱਖ ਦਰਦ ਦੂਰ ਹੁੰਦੇ ਆ, ਉਦੋਂ ਸਾਨੂੰ ਬਹੁਤ ਆਰਾਮ ਮਿਲਦਾ ਵਾ ਜਦੋਂ ਅਸੀਂ ਜ਼ਰੂਰਤਮੰਦ ਦੀ ਸੇਵਾ ਕਰਦੇ ਹਾਂ। ਤੇ ਇਹ ਕੰਮ ਮੰਦਿਰਾਂ 'ਚ ਚੱਲਦੇ ਰਹਿਣੇ ਚਾਹੀਦੇ ਆ। ਤੁਸੀਂ ਅੱਗੇ ਆਓ, ਅਸੀਂ ਤੁਹਾਡੇ ਨਾਲ ਖਲੋ ਕੇ ਆਪਣੇ ਆਪਣੇ ਪਰਿਵਾਰਾਂ ਦੀ, ਜਿਹੜੇ ਜਿਹੜੇ ਜ਼ਰੂਰਤਮੰਦ ਹੈ, ਉਹਨਾਂ ਦੀ ਸੇਵਾ ਕਰਾਂਗੇ ਜੀ।
ਅਸੀਂ ਮੁਸਤਫਾਬਾਦ ਤੋਂ ਸ਼੍ਰੀ ਰਿਤੇਸ਼ ਜੀ ਵੱਲੋਂ ਅੱਜ ਆਮੰਤਰਿਤ ਕੀਤਾ ਗਿਆ ਸ਼੍ਰੀ ਗੁਰੂ ਰਵਿਦਾਸ ਮੰਦਿਰ ਕਮੇਟੀ ਨੂੰ, ਜੋ ਕਿ ਮਹਾਂਕਾਲੀ ਮੰਦਿਰ ਵਿੱਚ ਹਰ ਸਮੇਂ-ਸਮੇਂ ਤੇ ਇਹ ਬਹੁਤ ਵਧੀਆ ਇੱਕ ਕੈਂਪ ਲਗਾਉਂਦੇ ਨੇ, ਐਨਕਾਂ ਦਾ, ਦੰਦਾਂ ਦਾ, ਹੋਰ ਵੀ ਕਾਫੀ ਡਾਕਟਰੀ ਸਹਾਇਤਾ ਦਿੰਦੇ ਨੇ। ਇਹ ਇੱਕ ਇਲਾਕੇ ਦੇ ਲੋਕਾਂ ਲਈ ਬਹੁਤ ਵੱਡਾ ਸ਼ਲਾਘਾਯੋਗ ਉਪਰਾਲਾ ਕਰਦੇ ਨੇ।
ਸ਼੍ਰੀ।